ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA। POSU-NAMA ਯਾਨੀ ਕਿ power of social unity. POSU-NAMA YouTube channel the team ਅੱਜ ਪਹੁੰਚੀ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਰਹੰਦ ਵਿਖੇ। ਤੁਸੀਂ ਵੇਖ ਰਹੇ ਹੋ ਮੇਰੇ ਪਿੱਛੇ ਬਿਲਕੁਲ ਇਤਿਹਾਸਿਕ ਉਹ ਗੇਟ ਹੈ, ਨਵਾਬ ਸ਼ੇਰ ਮੁਹੰਮਦ ਖਾਨ ਯਾਦਗਾਰੀ ਗੇਟ। ਜਦੋਂ ਸਰਹੰਦ ਤੋਂ ਆਪਾਂ ਐਂਟਰੀ ਕਰਦੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਤੇ ਸਭ ਤੋਂ ਪਹਿਲਾਂ ਇਹ ਗੇਟ ਆਉਂਦਾ। ਸੋ ਅੱਜ YouTube channel POSU-NAMA ਦੀ ਟੀਮ ਜਿਹੜੀ ਹੈ ਉਹ ਸਰਹੰਦ ਸ਼੍ਰੀ ਫਤਿਹਗੜ੍ਹ ਸਾਹਿਬ ਔਰ ਖਾਸ ਕਰਕੇ ਇਸ ਇਤਿਹਾਸਿਕ ਦਿਨ ਦਿਹਾੜੇ ਦੀ ਗੱਲਬਾਤ ਕਰਾਂਗੇ ਔਰ ਕਿਸ ਤਰ੍ਹਾਂ ਛੋਟੇ-ਛੋਟੇ ਮਾਸੂਮ ਬੱਚਿਆਂ ਨੂੰ ਮਤਲਬ ਸ਼ਹੀਦੀਆਂ ਦੀ ਉਸ ਸ਼ਹੀਦੀ ਵੱਲ ਲੈ ਕੇ ਗਏ ਨੇ ਔਰ ਕਿਸ ਤਰ੍ਹਾਂ ਮਤਲਬ ਜਿਨ੍ਹਾਂ ਲੋਕਾਂ ਨੇ ਇਹ ਸਾਰਾ ਕੁਝ ਕੀਤਾ ਹੈ ਅੱਜ ਉਹ ਕਿਤੇ ਵੀ ਨਜ਼ਰ ਨਹੀਂ ਆਉਂਦੇ ਔਰ ਜਿਨ੍ਹਾਂ ਨੇ ਆਪਣੀਆਂ ਜਾਨਾਂ ਦੀ ਪਰਵਾਹ ਨਹੀਂ ਕੀਤੀ, ਗੁਰੂ ਗੋਬਿੰਦ ਸਿੰਘ ਜੀ ਦੇ ਉਹ ਚਾਰ ਸਾਹਿਬਜ਼ਾਦੇ ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਜਿਨ੍ਹਾਂ ਦਾ ਨਾਮ ਹੈ, ਅੱਜ ਵੀ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦਾ ਆਸ਼ੀਰਵਾਦ ਲੈਂਦੇ ਹਾਂ। ਸੋ ਚੱਲਦੇ ਹਾਂ ਜੀ ਅੱਗੇ ਪਿੱਛੇ ਲੋਕਾਂ ਦੇ ਨਾਲ, ਸੰਗਤ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਓ ਫਿਰ ਚੱਲੀਏ ਮੇਰੇ ਨਾਲ। ਸੋ ਸੰਗਤ ਦੇ ਵੱਲੋਂ ਬਕਾਇਦਾ ਤੌਰ ਤੇ ਗੁਰੂ ਘਰ ਨਤਮਸਤਕ ਹੋਣ ਵਾਸਤੇ ਦੂਰੋਂ ਦੂਰੋਂ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਆ ਜਾ ਰਹੇ ਨੇ ਔਰ ਰਸਤਿਆਂ ਦੇ ਵਿੱਚ ਲੰਗਰ ਲੱਗੇ ਹੋਏ ਨੇ, ਲੰਗਰ ਲੱਗੇ ਹੋਏ ਨੇ ਔਰ ਨੌਜਵਾਨਾਂ ਦੇ ਵੱਲੋਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਲੰਗਰ ਦੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ। POSU-NAMA YouTube channel ਤੇ ਤੁਸੀਂ ਇਹ ਸਾਰਾ ਕੁਝ ਦੇਖ ਰਹੇ ਹੋ। ਇਹ ਉਹ ਇਤਿਹਾਸਿਕ ਗੇਟ ਹੈ ਨਵਾਬ ਸ਼ੇਰ ਮੁਹੰਮਦ ਖਾਂ ਜਿਹੜੇ ਯਾਦਗਾਰੀ ਗੇਟ ਹੈ ਔਰ ਇਹ ਜਦੋਂ ਆਪਾਂ ਸਰਹੰਦ ਐਂਟਰੀ ਹੁੰਦੇ ਆ ਔਰ ਐਂਟਰੀ ਦੇ ਵਿੱਚ ਹੀ ਇਹ ਗੇਟ ਸਭ ਤੋਂ ਪਹਿਲਾਂ ਸਾਨੂੰ ਉਸ ਨਵਾਬ ਦਾ ਜ਼ਿਕਰ, ਨਵਾਬ ਸਾਹਿਬ ਦਾ ਜ਼ਿਕਰ ਆਉਂਦਾ ਹੈ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਸ਼ਹਾਦਤ ਦੇ ਸਮੇਂ ਬਹੁਤ ਅਹਿਮ ਭੂਮਿਕਾ ਨਿਭਾਈ ਸੀ। ਸੋ ਇਸ ਸਮੇਂ ਤੁਸੀਂ ਦੇਖੋ ਕਿ ਨੌਜਵਾਨਾਂ ਦੇ ਵੱਲੋਂ ਬਕਾਇਦਾ ਤੌਰ ਤੇ ਜਿਹੜਾ ਲੰਗਰ ਦਾ ਇੰਤਜ਼ਾਮ ਕੀਤਾ ਜਾ ਰਿਹਾ ਔਰ ਤੁਸੀਂ ਦੇਖ ਰਹੇ ਸ਼ਰਧਾ ਦੇਖੋ ਨੌਜਵਾਨਾਂ 'ਚ ਔਰ ਇਹਨਾਂ ਦੇ ਨਾਲ ਗੱਲਬਾਤ ਵੀ, ਨੌਜਵਾਨ ਪੀੜ੍ਹੀ ਹੈ। ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ ਜੀ।
ਸੰਦੀਪ ਜੀ, ਹਰ ਸਾਲ ਹੀ ਲੰਗਰ ਲਾਉਂਦੇ ਹੋ ਫਿਰ?
ਨਹੀਂ ਸਰ, ਅਸੀਂ ਤਾਂ ਪਟਿਆਲੇ ਸ਼ਹਿਰ ਤੋਂ ਆਏ ਜੀ।
ਅੱਛਾ, ਗੁਰੂ ਘਰ ਨਤਮਸਤਕ ਹੋਣ ਲਈ।
ਹਾਂਜੀ।
ਅੱਛਾ, ਕਿਸ ਤਰ੍ਹਾਂ ਦਾ ਮਤਲਬ ਲੱਗ ਰਿਹਾ ਮਾਹੌਲ ਉਸ ਸਮੇਂ ਨੂੰ ਲੈ ਕੇ?
ਸਰ, ਮਾਹੌਲ ਦੀ ਨਹੀਂ, ਇਹ ਤਾਂ ਚਲੋ ਹਨਾ ਸ਼ਹਾਦਤ ਹੋਈ ਹੋਈ ਆ, ਨਮਸਤਕ ਹੋਣਾ ਚਾਹੀਦਾ, ਸਾਲ ਬਾਅਦ ਤਾਂ ਹੋਣਾ ਚਾਹੀਦਾ।
ਹਾਂ ਜੀ
ਜੇ ਆਪਾਂ ਨਹੀਂ ਪਰਮਾਨੈਂਟ ਆ ਸਕਦੇ ਤਾਂ ਸਾਲ ਬਾਅਦ ਤਾਂ ਜ਼ਰੂਰੀ ਆ, ਇਤਿਹਾਸ ਆ ਜੀ ਆਪਣਾ ਇਹ।
ਜੀ ਜੀ, ਬਿਲਕੁਲ ਬਿਲਕੁਲ, ਔਰ
ਠੀਕ ਹੈ, ਜੇ ਅਸੀਂ ਦੇਖਾਂਗੇ ਤਾਂ ਸਾਡੀ ਆਉਣ ਵਾਲੀ ਪੀੜ੍ਹੀ ਵੀ ਇਹ ਚੀਜ਼ ਨੂੰ ਗੌਰ ਕਰੂਗੀ ਇਤਿਹਾਸ ਬਾਰੇ।
ਜੀ ਬਿਲਕੁਲ। ਔਰ ਮੇਰੇ ਨਾਲ ਕੁਝ ਹੋਰ ਵੀ ਨੌਜਵਾਨ ਜੁੜੇ ਹੋਏ ਨੇ। ਕੀ ਨਾਮ ਹੈ ਵੀਰ ਜੀ ਤੁਹਾਡਾ?
ਬਲਜਿੰਦਰ ਸਿੰਘ।
ਤੁਸੀਂ ਇੱਥੋਂ ਦੇ ਹੋ ਜਾਂ ਪਟਿਆਲਿਓਂ ਆਏ ਹੋ?
ਨਹੀਂ, ਪਟਿਆਲੇ ਆਏ।
ਅੱਛਾ, ਦਰਸ਼ਨ ਕਰਨ ਜਾ ਰਹੇ ਹੋ ਤੁਸੀਂ?
ਹਾਂਜੀ, ਸ਼ਰਧਾਂਜਲੀ ਦੇਣ ਜਾਣਾ ਜੀ।
ਅੱਛਾ ਅੱਛਾ, ਸ਼ਰਧਾਂਜਲੀ ਦੇਣ ਵਾਸਤੇ ਜਾ ਰਹੇ ਹੋ।
ਹਾਂਜੀ ਹਾਂਜੀ
ਜੋੜ ਮੇਲ ਤੇ ਇੱਕ ਸਮਾਂ ਹੁੰਦਾ ਸੀ ਜਦੋਂ ਤੁਸੀਂ ਵੀ ਦੇਖਿਆ ਹੋਣਾ ਡੀਜੇ ਵਜਾਉਂਦੇ ਹੁੰਦੇ ਸੀ, ਜਲੇਬੀਆਂ, ਲੇਕਿਨ ਉਹ ਦੌਰ ਹੁਣ ਨਿਕਲ ਚੁੱਕਾ ਹੈ। ਹੁਣ ਲੋਕ ਸਮਝਦਾਰ ਹੋ ਚੁੱਕੇ ਹੈ ਵੀ ਸ਼ਹੀਦੀ ਦਿਹਾੜਾ ਹੈ ਇਹ।
ਹਾਂਜੀ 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 ਹਾਂਜੀ।
ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਸੰਗਤ ਆਉਂਦੀ ਜਾਂਦੀ ਹੈ, ਕਿਸ ਤਰ੍ਹਾਂ ਦੇ ਇੰਤਜ਼ਾਮ ਨੇ ਲੰਗਰ ਦੇ?
ਸੰਗਤ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਕਿ ਆਪਣੇ ਲਈ ਇੰਨੀਆਂ ਕੁਰਬਾਨੀਆਂ ਦਿੱਤੀਆਂ, ਆਪਾਂ ਇਹਨਾਂ ਨੂੰ ਸ਼ਰਧਾਂਜਲੀ ਤਾਂ ਦੇ ਹੀ ਸਕਦੇ ਹਾਂ ਸਾਲ ਬਾਅਦ ਆ ਕੇ, ਹੈ ਨਾ ਜੀ।
ਹਾਏ, ਸਹੀ ਗੱਲ ਹੈ। ਹਾਂ ਹਾਂ, ਬਿਲਕੁਲ।
ਅਤੇ ਸਾਲ ਬਾਅਦ ਦੀ ਕਿੱਡੀ ਕੁ ਵੱਡੀ ਗੱਲ ਹੁੰਦੀ ਆ।
ਕਿੱਡੀ ਕੁ ਵੱਡੀ ਗੱਲ ਹੈ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਸਾਲ ਬਾਅਦ ਤਾਂ ਆ ਸਕਦਾ, ਉਹਨਾਂ ਨੇ ਇੰਨਾ ਕੁਝ ਕੀਤਾ ਅਤੇ ਆਪਾਂ ਇੰਨਾ ਕੁਝ ਤਾਂ ਕਰ ਹੀ ਸਕਦੇ ਹਾਂ ਸ਼ਰਧਾਂਜਲੀ।
ਤੁਹਾਡਾ ਨਾਮ ਕੀ ਹੈ ਵੀਰ ਜੀ?
ਮੈਂ ਤਾਂ ਸੰਗ ਲੱਗਦੀ ਜੀ।
ਅੱਛਾ ਜੀ, ਤੁਹਾਡਾ ਨਾਂ ਹੀ ਸੰਗ ਲੱਗਦੀ ਹੈ। ਸੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅਸੀਂ ਇਹ ਛੋਟੀ ਦੇਖੋ ਕਿੰਨੀ ਸ਼ਰਧਾ ਦੇ ਨਾਲ ਲੰਗਰ ਛਕਾਇਆ ਜਾ ਰਿਹਾ ਔਰ ਬਿਲਕੁਲ ਬੱਚੀ ਵੱਲੋਂ ਵੀ ਲੰਗਰ ਛਕਾਇਆ ਜਾ ਰਿਹਾ। ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਬੜੀ ਬੜੀ ਸ਼ਰਧਾ ਦੇ ਨਾਲ ਲੰਗਰ। ਸੋ POSU-NAMA YouTube channel ਦੇ ਉੱਪਰ ਤੁਸੀਂ ਦੇਖ ਰਹੇ ਹੋ, ਬਹੁਤ ਬਹੁਤ ਤੁਸੀਂ ਉਸ ਮਾਲਕ ਦੀ ਬਖਸ਼ਿਸ਼ ਨੂੰ ਸੇਵਾ ਦੇ ਵਿੱਚ ਲਾ ਰਹੇ ਹੋ। ਕੀ ਨਾਮ ਹੈ ਤੁਹਾਡਾ?
ਤਜਿੰਦਰ ਸਿੰਘ ਜੀ।
ਤਜਿੰਦਰ ਜੀ, ਹਰ ਸਾਲ ਹੀ ਸੇਵਾ ਦਾ ਮੌਕਾ ਮਿਲਦਾ ਜੀ?
ਹਾਂਜੀ ਹਾਂਜੀ, ਬਿਲਕੁਲ ਜੀ। ਸਾਡਾ ਸ਼ਹੀਦ ਭਗਤ ਸਿੰਘ ਮੋਰੀਆ ਕਲੱਬ ਬਣਿਆ ਹੋਇਆ ਜੀ, ਅਤੇ ਉਹਦੇ ਜ਼ਰੀਏ ਅਸੀਂ ਇਹ ਆਏ ਸਾਲ ਜਿੰਨੀ ਕੁ ਵੀ ਹੋ ਸਕੇ ਉਨੀ ਕੁ ਸੇਵਾ ਇਹ ਕਰਦੇ ਰਹਿੰਦੇ ਹਾਂ ਜੀ।
ਵੈਰੀ ਗੁੱਡ, ਵੈਰੀ ਗੁੱਡ। ਨਹੀਂ, ਤੁਸੀਂ ਬਹੁਤ ਬਹੁਤ ਵਧੀਆ ਔਰ ਸ਼ਰਧਾ ਦੇ ਨਾਲ ਇਹ ਸਾਰਾ ਕੁਝ ਕਰ ਰਹੇ ਹੋ। ਜੇ ਆਪਾਂ ਸ਼ਹੀਦੀ ਜੋੜ ਮੇਲ ਦੀ ਗੱਲ ਕਰੀਏ ਤਾਂ ਸੰਗਤ ਆਉਂਦੀ ਹੈ, ਚਾਹ ਛਕਦੀ ਹੈ, ਬ੍ਰੈਡ ਛਕਦੀ ਹੈ ਔਰ ਗੁਣਗਾਨ ਕਰਦੀ ਜਾਂਦੀ ਹੈ
ਹਾਂਜੀ ਹਾਂਜੀ, ਬਿਲਕੁਲ, ਗੁਰੂ ਦਾ ਨਾਮ ਲੈਂਦੇ ਜਾਂਦੇ ਨੇ ਜੀ।
ਜੀ। ਕਿੰਨੇ ਕੁ ਵਲੰਟੀਅਰ ਨੇ ਤੁਹਾਡੇ ਇਸ ਸੰਸਥਾ ਦੇ ਸਰ?
ਅਤੇ ਸਾਡੇ 15-20 ਮੈਂਬਰ ਹੈਗੇ ਨੇ ਜਿਹੜੇ ਆਪਸ 'ਚ ਅਸੀਂ ਕੰਟਰੀਬਿਊਸ਼ਨ ਕਰਕੇ ਜਿੰਨੀ ਕੁ ਮਾਲਕ ਨੇ ਸ਼ਕਤੀ ਦਿੱਤੀ ਆ, ਉਨੇ ਕੁ ਸੇਵਾ ਦੇ ਵਿੱਚ ਲਾਉਂਦੇ ਹਾਂ ਜੀ।
ਵੀਰ ਜੀ, ਕਿੰਨੇ ਦਿਨ ਚੱਲਦਾ ਫਿਰ ਇਹ ਤੁਹਾਡਾ ਲੰਗਰ ਪਾਣੀ ਦਾ ਪ੍ਰਬੰਧ?
ਇਹ ਇੱਕ ਦੋ ਦਿਨ ਚੱਲਣਾ, ਇਹ ਤੋਂ ਬਾਅਦ ਜਿਹੜਾ ਸਾਡੇ ਪਿੰਡ ਦਾ ਜਿਹੜਾ ਲੰਗਰ ਸ਼ੁਰੂ ਹੋ ਜਾਂਦਾ, ਇਸ ਕਰਕੇ 2 ਦਿਨ ਅਸੀਂ ਕਲੱਬ ਵੱਲੋਂ ਚਲਾਉਂਦੇ ਹਾਂ, ਉਹ ਤੋਂ ਬਾਅਦ ਫਿਰ ਪਿੰਡ ਦਾ ਪਿੰਡ।
ਅੱਛਾ ਜੀ, ਓਕੇ ਓਕੇ। ਮਤਲਬ ਇਹ ਜਿਹੜੀ ਅੱਜ ਕੱਲ੍ਹ ਤੇ ਅੱਜ ਕਿ ਅੱਜ ਤੇ ਕੱਲ੍ਹ ਹੋਏਗਾ?
ਕੱਲ੍ਹ, ਅੱਜ ਅਤੇ ਕੱਲ੍ਹ ਜੀ।
ਅੱਜ ਤੇ ਕੱਲ੍ਹ, ਮਤਲਬ ਸਿਰਫ ਬ੍ਰੈਡ ਹੀ ਚੱਲਣਗੇ, ਬ੍ਰੈਡ ਚਾਹ ਚੱਲੇਗੀ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਅੱਛਾ ਅੱਛਾ ਅੱਛਾ। ਕਈ ਵਾਰੀ ਮਤਲਬ ਬੱਚੇ ਆਉਂਦੇ ਨੇ, ਕਈ ਵਾਰੀ ਟ੍ਰੈਫਿਕ ਦੇ ਵਿੱਚ ਵੀ ਪ੍ਰੋਬਲਮ ਆ ਜਾਂਦੀ ਹੈ, ਫਿਰ ਟ੍ਰੈਫਿਕ ਦੇ ਆਉਣ ਜਾਣ ਵਾਸਤੇ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਤੁਹਾਨੂੰ?
ਨਹੀਂ, ਅਸੀਂ ਬਹੁਤ ਜਿਹੜੇ ਸਾਡੇ ਵਲੰਟੀਅਰ ਨੇ ਉਹਨਾਂ ਨੂੰ ਕੋਸ਼ਿਸ਼ ਕਰਦੇ ਹਾਂ ਵੀ ਸਾਈਡ 'ਤੇ ਦੇਖੋ ਲਾ ਕੇ, ਹਾਂ ਵੀ ਟ੍ਰੈਫਿਕ 'ਚ ਲੰਘਣ 'ਚ ਪ੍ਰੋਬਲਮ ਨਾ ਆਵੇ।
ਅੱਗੇ ਪਿੱਛੇ। ਵਾਹ
ਅਸੀਂ ਧੱਕੇ ਨਾਲ ਵੀ ਰੋਕਦੇ, ਸੇਵਾ ਕਰਦੇ ਹਾਂ, ਜੇ ਕਿ ਹੱਥ ਜੋੜ ਕੇ ਵੀ ਸਾਈਡ 'ਤੇ ਲਾ ਲਓ ਅਤੇ ਛਕ ਲਓ ਜੀ।
ਹਾਏ ਜੀ, ਬਹੁਤ ਪਿਆਰੇ ਇਨਸਾਨ ਨੇ, ਬੜੇ ਪਿਆਰ ਦੇ ਨਾਲ ਗੱਲਬਾਤ ਕੀਤੀ ਹੈ ਇਹਨੀ। ਔਰ ਇਹਨਾਂ ਦੀ ਇੱਕ ਸੰਸਥਾ ਹੈ, ਇਹਨਾਂ ਨੇ ਇੱਕ ਸ਼ਬਦ ਦਾ ਇਸਤੇਮਾਲ ਕੀਤਾ ਦੋਸਤੋ, ਜਿੰਨੀ ਵੀ ਸਾਡੇ 'ਚ ਪਹੁੰਚ ਹੈ, ਜਿੰਨੀ ਵੀ ਅਸੀਂ ਕਰ ਸਕਦੇ ਹਾਂ, ਉਹ ਫਿਰ ਵੀ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਔਰ ਇਹ ਹੀ ਗੁਰੂ ਸਾਹਿਬ ਕਹਿੰਦੇ ਕਿ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਇਹ ਗੁਣ ਨੇ ਮੇਰੇ ਵੀਰ ਦੇ ਵਿੱਚ, ਔਰ ਜੇ ਇਹਨਾਂ ਵਿੱਚ ਇਹ ਗੁਣ ਹੈ ਤਾਂ ਫਿਰ ਪਰਿਵਾਰ ਵਿੱਚ ਕਿਸ ਤਰ੍ਹਾਂ ਦੇ ਹੋਣਗੇ। ਹੋਰ ਵੀ ਮੇਰੇ ਕੁਝ ਵੀਰ ਬੈਠੇ ਹੋਣਗੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਆਓ ਮੇਰੇ ਨਾਲ ਕੁਝ ਸ਼ਹੀਦ ਭਗਤ ਸਿੰਘ ਜੀ ਸੰਸਥਾ ਜਿਹੜੀ ਬਣਾਈ ਹੋਈ ਆ ਖਾਲਸਾ ਜੀ, ਉਸ ਬਾਰੇ ਆਪਾਂ ਗੱਲਬਾਤ ਕਰਾਂਗੇ। ਹਰ ਸਾਲ ਹੀ ਲੰਗਰ ਲਾਉਂਦੇ ਹੋ ਫਿਰ?
ਸ਼ਹੀਦ ਭਗਤ ਸਿੰਘ ਕਲੱਬ ਵੱਲੋਂ ਇੱਥੇ ਹਰ ਸਾਲ ਜਿਹੜਾ ਲੰਗਰ ਦਾ ਕੰਮ ਚਲਾਇਆ ਜਾ ਰਿਹਾ ਤਾਂ ਕਿ ਆਉਣ ਵਾਲੀ ਸੰਗਤ ਨੂੰ ਕਿਸੇ ਤਰ੍ਹਾਂ ਦੀ ਖਾਣ ਪੀਣ ਦੇ ਮਾਮਲੇ 'ਚ ਕੋਈ ਦਿੱਕਤ ਨਾ ਹੋਵੇ।
ਇਹ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਲੱਗਦਾ?
ਲਗਭਗ ਅਸੀਂ 5:30 ਵਜੇ ਤੋਂ ਸਟਾਰਟ ਕਰ ਦਿੰਦੇ ਹਾਂ ਸਵੇਰੇ, ਅਤੇ ਫਿਰ ਸ਼ਾਮ ਤੱਕ ਜਦੋਂ ਵੀ ਜਦੋਂ ਤੱਕ ਸਾਰੇ ਵਲੰਟੀਅਰ ਚਾਹੁੰਦੇ ਨੇ ਉਦੋਂ ਤੱਕ ਚੱਲਦਾ ਰਹਿੰਦਾ।
ਸਵੇਰੇ ਜੀ। ਜੀ। ਇਹ ਵੀ ਪਤਾ ਲੱਗਾ ਕਿ ਇਹ ਸਿਰਫ 1-2 ਦਿਨ ਦਾ ਹੀ ਹੁੰਦਾ ਹੈ, ਬਾਕੀ ਤਾਂ ਅਸੀਂ ਪਿੰਡ ਦੇ ਵਿੱਚ ਲੰਗਰ ਲਗਾਉਂਦੇ ਹਾਂ।
ਹਾਂ, ਜਿਹੜਾ ਸ਼ਹੀਦ ਭਗਤ ਸਿੰਘ ਕਲੱਬ ਵੱਲੋਂ ਹੁੰਦਾ, ਇਹ ਜਦੋਂ ਸਾਡੇ ਨਗਰ ਨਿਵਾਸੀਆਂ ਵੱਲੋਂ ਵੀ ਇੱਕ ਲੰਗਰ ਲਾਇਆ ਜਾਂਦਾ, ਉਹ ਉਦੋਂ ਇਹ ਮਾਧੋਪੁਰ ਹੈ ਅਤੇ ਉਹ ਅੱਗੇ ਲੱਗਣਾ ਅਤੇ ਉਹ 25 ਤਰੀਕ ਤੋਂ ਜਦੋਂ ਪਹਿਲੇ ਦੀਵਾਨ ਤੋਂ ਸਟਾਰਟ ਹੁੰਦਾ ਅਤੇ ਉਸ ਤੋਂ ਪਹਿਲਾਂ ਅਸੀਂ ਲਾ ਦਿੰਦੇ ਹਾਂ ਅਤੇ ਉਹ ਫਿਰ ਅੱਗੇ ਲਾਉਂਦੇ ਰਹਿੰਦੇ।
ਅੱਛਾ ਅੱਛਾ, ਕਿਹੜਾ ਕਿਹੜਾ ਨਗਰ ਹੈ? ਮਾਧੋਪੁਰ। ਅੱਛਾ ਜੀ, ਅੱਛਾ ਜੀ,
ਅਤੇ ਕਾ ਸਰਪੰਚ ਨੇ।
ਅੱਗੇ ਲਾਉਂਦੇ ਨੇ। ਕਿੰਨੇ ਕੁ ਮੈਂਬਰ ਨੇ ਤੁਹਾਡੀ ਸੰਸਥਾ ਦੇ?
ਸਾਡੀ ਸੰਸਥਾ ਦੇ ਲਗਭਗ ਕਾਫੀ ਵਲੰਟੀਅਰਸ ਨੇ ਜਿਹੜੇ ਕਿ ਸਾਰੇ ਜ਼ਿਲ੍ਹੇ ਨੂੰ ਰਿਪਰੈਜ਼ੈਂਟ ਕਰਦੇ ਨੇ, ਹਰੇਕ ਪਿੰਡ ਨੂੰ ਰਿਪਰੈਜ਼ੈਂਟ ਕਰਦੇ ਨੇ ਅਤੇ ਸਾਰੇ ਰਲ ਮਿਲ ਕੇ ਹਰ ਇੱਕ ਵਿਅਕਤੀ ਬੜੇ ਉਤਸ਼ਾਹ ਦੇ ਨਾਲ ਯੋਗਦਾਨ ਪਾਉਂਦਾ ਅਤੇ ਇਹ ਸ਼ਰਧਾ ਦੇ ਨਾਲ ਸਾਰੇ ਵਲੰਟੀਅਰਸ ਕੰਮ ਕਰਦੇ ਆ।
ਕਰਦੇ ਨੇ। ਜੀ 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 ਜੀ, ਹਾਂ, ਬਹੁਤ ਅੱਛੇ।
ਜਿਸ ਤਰ੍ਹਾਂ ਪਰਿਵਾਰਕ ਮੈਂਬਰ ਨੇ ਜਿਹੜੇ ਪਰਿਵਾਰਕ ਮੈਂਬਰਸ ਨੇ, ਸਾਰੇ ਬੱਚਿਆਂ ਤੋਂ ਲੈ ਕੇ ਸਾਰੇ ਯੋਗਦਾਨ ਪਾਉਂਦੇ।
ਆ ਜਾਓ ਭੈਣ ਜੀ, ਆਓ। ਬਿਲਕੁਲ, ਬੱਚਿਆਂ ਤੋਂ ਲੈ ਕੇ ਸਾਰੇ ਵੀਰਾਂ ਭੈਣਾਂ ਵੱਲੋਂ ਯੋਗਦਾਨ ਪਾਇਆ ਜਾ ਰਿਹਾ ਔਰ ਅੰਦਰ ਜਿਹੜਾ ਸੰਗਤ ਵਾਸਤੇ ਉਹ ਬਕਾਇਦਾ ਤੌਰ ਤੇ ਇੰਤਜ਼ਾਮ ਕੀਤਾ ਜਾ ਰਿਹਾ ਹੈ। ਬਿਲਕੁਲ ਪੀਵਾਂਗੇ ਜੀ, ਬੈਠ ਕੇ ਪੀਵਾਂ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਕੌਰ ਹੈ ਜੀ।
ਕੀ ਜੀ ਇਹ?
ਕੁਲਵਿੰਦਰ ਕੌਰ।
ਕੁਲਵਿੰਦਰ ਜੀ, ਬੜੇ ਪਿਆਰ ਦੇ ਨਾਲ ਸੇਵਾ ਕਰਦੇ ਨਜ਼ਰ ਆ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ? ਹਰ ਸਾਲ ਹੀ ਲੰਗਰ ਲਾਉਂਦੇ ਹੋ ਫਿਰ ਸੇਵਾ?
ਦੇਖੋ ਜੀ, ਇਹ ਲੰਗਰ ਕਿਹੜਾ ਆਪਣੀ ਮਰਜ਼ੀ ਨਾਲ ਆਪਾਂ ਲਗਾਉਂਦੇ ਹਾਂ, ਇਹ ਵੀ ਪਰਮਾਤਮਾ ਦੀ ਕਿਰਪਾ ਹੈ ਜਿਹਦੀ ਉਹਨਾਂ ਦੀ ਓਟ ਸਦਕਾ ਹੀ ਸਾਰਾ ਇਹ ਲੰਗਰ ਜਿਹੜਾ ਲੱਗਦਾ।
ਆਹਾ, ਲੱਗਦਾ ਬਿਲਕੁਲ।
ਪਰ ਜਿਹੜਾ ਮਨੁੱਖ ਹੈ ਉਹ ਕੁਛ ਨਹੀਂ ਕਰ ਸਕਦਾ ਹੈਗਾ।
ਨਾ ਜੀ ਨਾ, ਬਿਲਕੁਲ, ਜਿਸ ਨੂੰ ਮਾਲਕ ਦਏ ਉਹੀ ਲਾਏਗਾ ਨਾ ਜੀ।
ਬਿਲਕੁਲ ਜੀ, ਬਿਲਕੁਲ।
ਅੱਛਾ, ਤੁਸੀਂ ਵੀ ਸੰਸਥਾ ਵੱਲੋਂ ਆ, ਸ਼ਹੀਦ ਭਗਤ ਸਿੰਘ ਕਲੱਬ ਵੱਲੋਂ ਹੀ ਹੋ ਕਿ?
ਨਹੀਂ ਜੀ, ਅਸੀਂ ਵਾਸਤੇ ਇੱਕ ਅਧਿਆਪਕ ਹਾਂ।
ਅੱਛਾ, ਬਤੌਰ ਅਧਿਆਪਿਕਾ। ਅੱਛਾ, ਕਿਸ ਸਬਜੈਕਟ ਦੇ ਅਧਿਆਪਕ ਹੋ?
ਮੈਂ SS Punjabi ਦੀ।
Okay okay. ਵੀਰ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਾਮ ਸਿੰਘ ਹੈ ਜੀ,
ਰਾਮ ਸਿੰਘ ਜੀ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਸਰਹੰਦ ਤੋਂ ਬਿਲੋਂਗ ਕਰਦੇ ਆ ਜੀ।
ਅੱਛਾ ਜੀ
ਸ਼ਹੀਦ ਭਗਤ ਸਿੰਘ ਮੈਮੋਰੀਅਲ ਕਲੱਬ ਦੇ ਵਿੱਚ ਮੈਂ ਸੀਨੀਅਰ ਮੀਤ ਪ੍ਰਧਾਨ ਆ ਜੀ।
ਇਹ ਜੇਈ
ਅਤੇ ਜਿਹੜੀ ਸਾਡੀ ਸੰਸਥਾ ਹੈ ਜੀ, ਉਹ ਤਕਰੀਬਨ ਆਲਮੋਸਟ ਕੰਮ ਕਰਦੀ ਹੋ ਰਹਿੰਦੀ ਹੈ ਕੋਈ ਨਾ ਕੋਈ।
ਜੀ, ਵੈਰੀ ਗੁੱਡ
ਜਿਵੇਂ ਕਿ ਪਿੱਛੇ ਉਰੇ ਫਤਿਹਗੜ੍ਹ ਸਾਹਿਬ ਦੇ ਵਿੱਚ ਹੜ੍ਹ ਆਏ ਸੀ, ਉਹਦੇ ਵੀ ਸਾਡੀ ਇੱਕ ਸੰਸਥਾ ਨੇ ਬੜਾ ਵੱਡਾ ਕੰਮ ਕੀਤਾ ਅਤੇ ਜਿਹੜੇ ਲੋੜਵੰਦ ਬੰਦੇ ਸੀ ਉਹਨਾਂ ਨੂੰ ਪੈਸੇ ਵੀ ਕੈਸ਼ ਦਿੱਤੇ ਅਤੇ ਉਹਦੀਆਂ ਹੋਰ ਵੀ ਜ਼ਰੂਰਤਾਂ ਪੂਰੀਆਂ ਕੀਤੀਆਂ।
ਜੀ। ਪੂਰੀਆਂ ਕੀਤੀਆਂ।
ਅਤੇ ਸਾਡੀ ਤਕਰੀਬਨ ਸੰਸਥਾ ਹੈਗੀ ਆ, ਉਹ ਤਕਰੀਬਨ 20-21 ਸਾਲ ਤੋਂ ਚੱਲ ਰਹੀ ਹੈ ਜੀ।
ਅੱਛਾ ਜੀ,
ਘਰੋਂ ਜਿਹੜੇ ਬੇਘਰ ਹੋ ਗਏ ਸੀ ਉਹਨਾਂ
ਹਾਂ।
ਫਿਰ ਕਿਸ ਤਰ੍ਹਾਂ ਉਹ ਪੈਸਿਆਂ ਦਾ ਇੰਤਜ਼ਾਮ ਕਿਸ ਤਰ੍ਹਾਂ ਕਰਦੇ ਹੋ?
ਦਾ ਸਹਾਰਾ।
ਜਦੋਂ ਕੋਈ ਇਸ ਤਰ੍ਹਾਂ ਦੀ ਕੁਦਰਤੀ ਆਫਤ ਆ ਜਾਂਦੀ ਹੈ, ਫਿਰ ਪੈਸਿਆਂ ਦਾ ਇੰਤਜ਼ਾਮ?
ਵੈਸੇ ਤਾਂ ਜੀ ਚਲੋ ਸਾਡੇ ਸੰਸਥਾ ਦੇ ਮੈਂਬਰ ਨੇ ਜਿਹੜੇ, ਉਹ ਸਾਰੇ ਆਪ ਰਲ ਮਿਲ ਕੇ ਆਪਸ ਦੇ ਵਿੱਚ ਭਾਈਚਾਰੇ ਵੱਲੋਂ ਹੀ ਜੋ ਆਪਣੇ ਤਿਲ ਫੁੱਲ ਭੇਟਾ ਜਿਹੜੇ ਜੋ ਵੀ ਆਪਣੀ ਮਰਜ਼ੀ ਨਾਲ ਦਿੰਦਾ, ਉਹ ਸਰ ਅੱਗੇ ਆਉਂਦੇ ਨੇ।
ਓਕੇ ਓਕੇ, ਉਹ ਕਰਦੇ ਹੋ, ਕਰਦੇ ਹੋ।
ਹਾਂਜੀ ਹਾਂ, ਵੈਸੇ ਤਾਂ ਮੰਗਣ ਦੀ ਲੋੜ ਨਹੀਂ ਪੈਂਦੀ ਹੁੰਦੀ ਹੈਗੀ ਜੇ ਇਹੋ ਜਿਹੇ ਕੰਮ ਦੇ ਵਿੱਚ।
ਤੇ ਨਹੀਂ, ਜਦੋਂ ਆਪਾਂ ਦਾਨ ਕਰਦੇ ਆ ਨਾ ਕਿਸੇ ਨੂੰ ਦਾਨ, ਉਹ ਤਾਂ ਫਿਰ ਮਾਲਕ ਆਪ ਹੀ ਸਹਾਈ ਹੋ ਜਾਂਦਾ।
ਆਪੇ ਸਭ ਕੁਝ ਕਰਵਾ ਲੈਂਦਾ ਜੀ, ਸਾਨੂੰ ਕੁਝ ਪਤਾ ਵੀ ਨਹੀਂ ਲੱਗਦਾ ਹੈਗਾ, ਕਿਉਂਕਿ ਵੀ ਜੇ ਆਪਾਂ ਕਹਿੰਦੇ ਵੀ ਜੇ ਆਪਾਂ 5 ਤੋਂ ਸ਼ੁਰੂ ਕਰਦੇ, 10 ਤੋਂ ਸ਼ੁਰੂ ਕਰਦੇ ਹਾਂ, ਹਜ਼ਾਰਾਂ ਲੱਖਾਂ ਦੇ ਵਿੱਚ ਆਪਣੇ ਆਪ ਹੀ ਬਣ ਜਾਂਦਾ।
ਬਿਲਕੁਲ ਬਿਲਕੁਲ। ਹਾਏ, ਔਰ ਇਹੋ ਜਿਹਾ ਦਾਨ ਸਤਿਗੁਰ ਕਰਵਾਵੇ, ਕਰਵਾਵੇ ਜੀ, ਜਦੋਂ ਆਪਣੀ ਹੱਕ ਹਲਾਲ ਦੀ ਕਮਾਈ।
ਕਰਵਾਵੇ ਜੀ, ਕਰਵਾਵੇ। ਹਾਂ, ਹੁਣ ਸਾਨੂੰ ਇਹ ਲੰਗਰ ਦੇਖੋ, ਅਸੀਂ 5 ਵਜੇ ਤੋਂ 12 ਵਜੇ ਤੱਕ ਦਾ ਟਾਈਮ ਰੱਖਿਆ ਸੀ, ਪਰ ਸਾਨੂੰ ਨਹੀਂ ਪਤਾ ਵੀ ਇਹ ਇਸ ਟਾਈਮ ਤੱਕ ਕਿਵੇਂ ਚੱਲ ਰਿਹਾ ਲੰਗਰ।
ਵਾਹ ਜੀ ਵਾਹ, ਬਿਲਕੁਲ
ਇਹ ਸਭ ਉਸ ਪਰਮਾਤਮਾ ਦੀ ਕਿਰਪਾ ਸਦਕਾ ਹੀ ਚੱਲ।
ਬਿਲਕੁਲ ਜੀ ਬਿਲਕੁਲ। ਰਾਮ ਸਿੰਘ ਜੀ ਜਿਹੜੇ ਮੀਤ ਪ੍ਰਧਾਨ ਨੇ ਸੰਸਥਾ ਦੇ, ਬਹੁਤ ਵਧੀਆ ਤਰੀਕੇ ਨਾਲ ਸੇਵਾ ਕਰ ਰਹੇ ਨੇ।
ਔਰ ਵੱਡੀ ਗੱਲ ਇਹ ਹੈ ਕਿ ਜਿੰਨੀ ਵੀ ਸ਼ਰਧਾ ਹੈ ਇਹਨਾਂ 'ਚ, ਇਹ ਕਿਸ ਤਰ੍ਹਾਂ ਇੰਤਜ਼ਾਮ ਕਰਦੇ ਨੇ ਮਾਲਕ ਜਾਣਦਾ ਹੈ। ਔਰ ਅਸੀਂ ਤਾਂ ਇਹ ਕਹਿੰਦੇ ਹਾਂ ਕਿ ਸਤਿਗੁਰ ਇਹਨਾਂ ਲੋਕਾਂ ਨੂੰ, ਇਹਨਾਂ ਸੰਗਤ ਨੂੰ ਇੰਨਾ ਕੁ ਦੇਵੇ ਤਾਂ ਕਿ ਇਹ ਦੂਸਰਿਆਂ ਨੂੰ ਵੱਧ ਤੋਂ ਵੱਧ ਜਿਹੜਾ ਹੈ ਉਹ ਦਾਨ ਕਰ ਸਕਣ। ਸੋ ਤੁਹਾਨੂੰ ਸਾਡਾ ਇਹ ਪੂਰੇ ਦਾ ਪੂਰਾ ਐਪੀਸੋਡ ਕਿਸ ਤਰ੍ਹਾਂ ਲੱਗਾ, ਫੀਡਬੈਕ ਜ਼ਰੂਰ ਦੇਣੀ। ਔਰ ਪ੍ਰੋਗਰਾਮ ਦੇ ਅੰਤ ਵਿੱਚ ਤੁਸੀਂ ਜੁੜੇ ਰਹੋ POSU-NAMA YouTube channel ਦੇ ਨਾਲ। ਮੈਨੂੰ ਤੇ ਵਿਸ਼ਨੂੰ ਨੂੰ ਦਿਓ ਇਜਾਜ਼ਤ।